ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਅੱਜ ਮੀਂਹ ਨੇ ਬੜੀ ਬੱਸ ਕਰਾਈ ਵੀ ਤੀ ਹੈ ਨਾ, ਤੇ ਸਵੇਰ ਦੇ ਹੀ ਮੀਂਹ ਪੈ ਰਿਹਾ ਤਾ, ਕੱਲ੍ਹ ਦਾ ਵੀ ਪੈ ਰਿਹਾ ਤਾ, ਅੱਜ ਵੀ ਪੈ ਰਿਹਾ ਤਾ ਨਾ। ਤੇ ਆਪਾਂ ਆ ਗਏ ਸੀਗੇ ਖੇਤ 'ਚ ਗੇੜਾ ਜਿਹਾ ਮਾਰਨ। ਆਪਾਂ ਆ ਗਏ ਸੀਗੇ ਖੇਤ 'ਚ ਗੇੜਾ ਜਿਹਾ ਮਾਰਨ, ਤੇ ਖੇਤਾਂ 'ਚ ਪਾਣੀ ਪੂਰਾ ਹੈ ਨਾ, ਹਨਾ। ਤੇ ਆਪਾਂ ਨੇ ਖੇਤ ਵਾਹੁਣੇ ਵੀ ਸੀਗੇ, ਇਹ ਹੁਣ ਵਾਹ ਨਹੀਂ ਹੋਏ। ਕੱਲ੍ਹ ਪਰਸੋਂ ਟਾਈਮ ਨਹੀਂ ਲੱਗਿਆ। ਲਓ ਜੀ, ਇੱਧਰ ਕਰੇ ਵੇ ਤੇ ਆਪਾਂ ਨੇ ਆਲੂਆਂ ਨੂੰ ਖੇਤ ਤਿਆਰ, ਤੇ ਇਹਨਾਂ 'ਚ ਵੀ ਪਾਣੀ। ਇਹ ਘੱਟੋ ਘੱਟ ਹੋ ਗਏ ਹਫ਼ਤਾ ਤਾਂ ਮੰਨ ਲਓ ਵੀ ਹਫ਼ਤਾ ਆਲੂ ਲੇਟ ਹੋ ਗਏ ਹੁਣ ਨਾ। ਮਤਲਬ ਪਾਣੀ ਇੰਨਾ ਨਹੀਂ, ਫਿਰ ਰਿਸ ਵੀ ਬਹੁਤ ਗਿਆ ਨਾ। ਇੱਕ ਤਾਂ ਵਾਹੇ ਹੋਏ ਤੇ ਖੇਤ, ਤਾਂ ਕਰਕੇ ਰਿਸਣੇ ਕਰਕੇ। ਤੇ ਇਹ 'ਚ ਆਪਾਂ ਨੇ ਕਟਰ ਕੁਟਰ ਨਹੀਂ ਮਾਰਿਆ, ਤੇ ਆਪਾਂ ਨੇ ਐਂ ਪਰਾਲੀ ਵਾਹ ਬੂਹ ਦੇਣੀ। ਵਾਹੇ ਤੇ ਬਾਅਦ ਫਿਰ ਦੇਖ ਲਾਂਗੇ ਨਾ, ਇੱਕਣੀ ਕਣਕ ਬੀਜ ਦਈਏ ਜਾਂ ਫਿਰ ਸੁਪਰ ਸੀਡਰ ਨਾਲ ਬੀਜ ਦੂੰਗੇ ਸਿੱਧੀ ਉਹ, ਵਾਹੁਣੇ ਬੂਹਣੇ ਦੀ ਲੋੜ ਹੀ ਨਹੀਂ ਹੈ ਨਾ। ਦੇਖਦੇ ਆ ਕਿਆ ਬਣਦਾ। ਹਲੇ ਤਾਂ ਪਾਣੀ ਖੜਾ ਖੇਤਾਂ 'ਚ, ਹਲੇ ਤਾਂ ਘੱਟੋ ਘੱਟ 3-4 ਦਿਨ ਆਰਾਮ ਨਾਲ ਲੰਘ ਜਾਣੇ ਵਾਹੁਣੇ ਬੂਹਣੇ ਕਰਕੇ। ਤੇ ਦੇਖੋ ਕੀ ਬਣਦਾ। ਪਾਣੀ ਤਾਂ ਸਾਰੇ ਖੇਤਾਂ 'ਚ ਹੈ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਿਆ ਅੱਜ ਤਾਂ। ਮੀਂਹ ਕੱਲ੍ਹ ਵੀ ਤਾ ਹਨਾ, ਤੇ ਅੱਜ ਥੋੜ੍ਹਾ ਜ਼ਿਆਦਾ ਹੀ ਤਾ, ਕਿਉਂਕਿ ਸਵੇਰ ਦਾ ਮੀਂਹ ਪੈਂਦਾ ਹੀ ਆ, ਹਟਿਆ ਹੀ ਨਹੀਂ ਹੈਗਾ। ਘਟ ਜਾਂਦਾ ਤਾਂ ਵੱਧ ਜਾਂਦਾ ਤਾ, ਘਟ ਜਾਂਦਾ ਤਾਂ ਵੱਧ ਜਾਂਦਾ ਤਾ। ਇੱਧਰ ਬੀਜੇ ਵੇ ਤੇ ਆਲੂ ਲਾਏ ਵੇ ਤੇ, ਇੱਧਰ ਲਾਏ ਵੇ ਤੇ ਆਲੂ, ਤੇ ਇਹਨਾਂ 'ਚ ਪਾਣੀ। ਪਹਿਲਾਂ ਪਾਣੀ ਵੀ ਲਾਤਾ ਤਾ ਇਹਨਾਂ ਨੇ, ਤੇ ਹੁਣ ਮੀਂਹ ਦਾ ਪਾਣੀ ਲੱਗ ਗਿਆ ਹਨਾ। ਤੇ ਹੁਣ ਕੰਮ ਔਖਾ ਹੀ ਆ, ਕਿਉਂਕਿ ਪਟਾਕਾ ਨਾ ਮਾਰ ਜਾਣ ਆਲੂ ਹਨਾ, ਕਿਉਂਕਿ ਪਾਣੀ ਜ਼ਿਆਦਾ ਲੱਗ ਲਿਆ ਨਾ। ਇੱਕ ਤਾਂ ਇਹਨਾਂ ਨੇ ਪਹਿਲਾਂ ਹੀ ਲਾਤਾ ਤਾ, ਤੇ ਉਹਤੇ ਬਾਅਦ ਹੁਣ ਮੀਂਹ ਦਾ ਕੱਲ੍ਹ ਵੀ ਲੱਗ ਲਿਆ, ਤੇ ਅੱਜ ਹੋਰ ਵੀ ਜ਼ਿਆਦਾ ਤਾ ਨਾ। ਦੇਖੋ ਬਾਕੀ ਕਿਆ ਬਣਦਾ ਨਾ। ਮੇਰੇ ਹਿਸਾਬ ਨਾਲ ਨਿਕਲਣ 'ਚ ਥੋੜ੍ਹਾ ਜਿਹਾ ਔਖਾ ਕਰੂਗਾ ਆਲੂ, ਕਿਉਂਕਿ ਪਾਣੀ ਨਜਾਇਜ਼ ਤਾ ਅੱਜ ਮੀਂਹ ਤਾਂ ਹਨਾ। ਤੇ ਉੱਧਰ ਵੀ ਆ ਸਾਹਮਣੇ, ਉੱਧਰ ਵੀ ਆਲੂ ਆ, ਤੇ ਉਹਨਾਂ 'ਚ ਵੀ ਪਾਣੀ ਖੜਾ।
ਕਿਉਂ ਇੱਕ ਤਾਂ ਆਲੂਆਂ ਦੀ ਬਿਜਾਈ ਮੈਨੂੰ ਲੱਗਦਾ ਅਗੇਤੀ ਤੀ ਥੋੜ੍ਹੀ ਜਿਹੀ, ਹਨਾ, ਕਿਉਂਕਿ ਜੀਰੀਆਂ ਨੂੰ ਪਹਿਲਾਂ ਟਾਈਮ ਮਿਲ ਗਿਆ ਤਾ ਨਾ ਲਾਉਣ ਦਾ, ਤਾਂ ਕਰਕੇ ਲੋਕਾਂ ਨੇ ਛੇਤੀ ਆਲੂ ਬੀਜਤੇ। ਇਹ ਬਹੁਤ ਫਰਕ ਆ। ਤੇ ਹੁਣ ਘੱਟੋ ਘੱਟ ਹਫ਼ਤਾ ਤਾਂ ਲੇਟ ਹੋ ਜਾਣੀ ਬਿਜਾਈ ਆਲੂਆਂ ਦੀ, ਹਨਾ। ਤੇ ਇੱਧਰ ਆਹ ਜੀਰੀ ਗਿਰ ਗਈ, ਪਾਣੀ ਖੜਾ ਹਲੇ ਵੀ ਖੇਤਾਂ 'ਚ। ਗੰਨੇ ਦਾ ਵੀ ਫਰਕ ਪਿਆ ਇਸ ਵਾਰ, ਕਿਉਂਕਿ ਹਵਾ ਬਹੁਤ ਚੱਲਦੀ ਤੀ ਨਾ, ਗੰਨਾ ਵੀ ਗਿਰਿਆ ਥੋੜ੍ਹਾ ਜਿਹਾ ਵਿੱਚ ਵਿੱਚ ਕਿਸੇ ਦਾ ਗਿਰਿਆ, ਉਹ ਵੀ ਗੰਨਾ ਹਨਾ। ਚਲੋ ਬਾਕੀ ਫਿਰ ਵੀ ਯਾਰ ਇੰਨੇ ਕੁ ਨਾਲ ਸਰ ਗਿਆ ਮੀਂਹ ਨਾਲ ਤਾਂ ਵੀ ਸ਼ੁਕਰ ਆ ਨਾ। ਕਿਤੇ ਕਿਤੇ ਤਾਂ ਗੋਲੇ ਵੀ ਪਏ ਆ, ਐਣ ਵੀ ਪਈ ਆ ਨਾ, ਉਹ ਕੰਮ ਜ਼ਿਆਦਾ ਖਰਾਬ ਕਰਦੀ ਆ। ਪਰ ਹਲੇ ਵੀ ਬੱਦਲ ਹੋਇਆ ਵਾ, ਕਾਫੀ ਹੋਇਆ ਵਾ ਹਲੇ ਵੀ। ਕੁਛ ਨਹੀਂ ਕਹਿ ਸਕਦੇ ਰਾਤੋਂ ਰਾਤ ਕਿਆ ਹਾਲ ਹੋਣਾ, ਕਿਆ ਹਾਲ ਨਹੀਂ ਹੋਣਾ। ਕੰਮ ਕੈੜਾ ਹੀ ਆ ਆਲੂਆਂ ਦਾ, ਸਾਰੇ ਪਾਸੇ ਪਾਣੀ ਓ ਪਾਣੀ ਖੜਾ। ਲਓ ਜੀ, ਇੱਧਰ ਹੋ ਗਈ ਗੋਭੀ। ਗੋਭੀ ਹੁਣ ਵਧੀਆ ਹੋ ਗਈ ਨਾ, ਪਰ ਫੁੱਲ ਨਹੀਂ ਪਿਆ ਹਲੇ। ਉੱਦਾਂ ਵਧੀਆ ਹੋ ਗਈ ਇਹ ਵੀ, ਗਰੋਥ ਤਾਂ ਵਧੀਆ ਹੋ ਗਈ ਗੋਭੀ ਦੀ, ਬਸ ਹੁਣ ਫੁੱਲ ਪੈ ਜਾਵੇ ਨਾ। ਹੁਣ ਤਾਂ ਹਲੇ ਰੇਟ ਸੋਹਣਾ ਹਨਾ। ਪਾਣੀ ਦੇਖੋ ਖੇਤਾਂ 'ਚ ਕਿਵੇਂ ਖੜਾ, ਫੁੱਲ ਪੈ ਜਾਵੇ, ਪੈਣੇ ਵਾਲਾ ਹੀ ਹੋਊਗਾ ਤਕਰੀਬਨ ਮੇਰੇ ਹਿਸਾਬ ਨਾਲ ਤਾਂ ਨਾ, ਕਿਉਂਕਿ ਬਹੁਤ ਟਾਈਮ ਹੋ ਗਿਆ ਲਾਈ ਵੀ ਨੂੰ ਇਹਨਾਂ ਨੂੰ। ਉੱਦਾਂ ਦਾ ਬੂਟਾ ਤਾਂ ਸੋਹਣਾ ਕਰ ਗਈ ਗੋਭੀ। ਬੱਦਲ ਚੈੱਕ ਕਰੋ ਤੁਸੀਂ, ਹਲੇ ਵੀ ਕਾਲੀ ਘਟਾ ਹੀ ਹੋਈ ਵੀ ਆ, ਕੁਛ ਨਹੀਂ ਪਤਾ ਇਹਦਾ। ਬਸ ਕਰ ਰੱਬਾ, ਕਾਹਨੂੰ ਕਿਸਾਨਾਂ ਨੂੰ ਮਾਰਨ ਲੱਗਿਆ ਹੋਇਆ ਹਨਾ। ਕਿਉਂਕਿ ਹਲੇ ਜੀਰੀ 70% ਖੜੀ ਆ, 20-30% ਹੀ ਵੱਢ ਹੋਈ ਆ ਹਲੇ ਤਾਂ, ਅੱਧ ਨਾਲੋਂ ਵੱਧ ਜੀਰੀ ਹਲੇ ਖੜੀ ਆ ਹਨਾ, ਕਿਉਂਕਿ ਹਲੇ ਤਾਂ ਵਾਢੀ ਕੁਛ ਵੀ ਨਹੀਂ ਚੱਲੀ। ਲਓ ਜੀ, ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਹਲੇ ਜੀਰੀ ਖੜੀ ਦੀ ਖੜੀ ਓ ਆ। ਚਲੋ ਇੰਨਾ ਕੁ ਰੱਬ ਦੀ ਇੰਨੀ ਕੁ ਕਿਰਪਾ ਤਾਂ ਹੈਗੀ ਆ, ਜੀਰੀਆਂ ਦਾ ਨੁਕਸਾਨ ਨਹੀਂ ਹੋਇਆ, ਸ਼ੁਕਰ ਆ ਦਾਤਾ ਹਨਾ। ਕਿਉਂਕਿ 6 ਮਹੀਨੇ ਦੀ ਮਿਹਨਤ ਆ ਨਾ ਅਗਲਿਆਂ ਦੀ, ਹਰ ਇੱਕ ਦੀ 6 ਮਹੀਨੇ ਦੀ ਮਿਹਨਤ ਆ।
ਸੁੱਖੀ ਸਾਂਦੀ ਬਸ ਦਾਣੇ ਤੁਲ ਜਾਣ, ਹੋਰ ਤਾਂ ਕੀ ਚਾਹੀਦਾ। ਜਿਵੇਂ ਤੁਹਾਨੂੰ ਦੱਸਿਆ ਹੀ ਆ ਨਾ, ਕਿਉਂਕਿ ਅੱਧ ਨਾਲੋਂ ਵੱਧ ਹਲੇ ਜੀਰੀ ਖੜੀ ਆ, 70-80% ਜੀਰੀ ਖੜੀ ਆ ਹਲੇ। ਚਲੋ ਇੰਨਾ ਸ਼ੁਕਰ ਆ ਗਿਰੀਆਂ ਗੁਰੀਆਂ ਨਹੀਂ ਹੈਗੀਆਂ ਜੀਰੀਆਂ ਨਾ, ਮਾੜੀ ਮੋਟੀ ਆ ਕਿਤੇ, ਪਰ ਤਕਰੀਬਨ ਮੇਰੇ ਹਿਸਾਬ ਨਾਲ ਗਿਰੀਆਂ ਨਹੀਂ ਹਲੇ। ਜਿੰਨੀ ਵੀ ਆਪਾਂ ਜੀਰੀ ਦੇਖ ਰਹੇ ਹਾਂ ਇਸ ਟਾਈਮ, ਕੋਈ ਵੀ ਗਿਰੀ ਨਹੀਂ ਹੈਗੀ। ਚਲੋ ਇੰਨਾ ਸ਼ੁਕਰ ਆ। ਹੁਣ ਜਿੱਦਾਂ ਇਹ ਆ ਕਟਰ ਮਾਰਿਆ ਵਾ ਨਾ ਇਹਦੇ 'ਚ, ਤੇ ਇਹਦੀਆਂ ਹੁਣ ਗੱਠਾਂ ਬਹੁਤ ਔਖੀਆਂ ਬਣਨਗੀਆਂ, ਕਿਉਂਕਿ ਕਟਰ ਮਾਰਤਾ ਤੇ ਹੁਣ ਇਹਦੇ 'ਚ ਪਾਣੀ ਵੀ ਖੜਾ ਹਨਾ, ਤੇ ਹੁਣ ਇਹਨੂੰ ਸੁੱਕਣੇ ਨੂੰ ਬਹੁਤ ਟਾਈਮ ਲੱਗਣਾ। ਗਿੱਲੀ ਦੀਆਂ ਉਹਨਾਂ ਨੇ ਪਰਾਲੀ ਨਹੀਂ, ਉਹ ਗੱਠਾਂ ਨਹੀਂ ਬਣਾਉਣੀਆਂ ਗਿੱਲੀ ਪਰਾਲੀ ਦੀਆਂ, ਦਿੱਕਤ ਆਊਗੀ ਹਨਾ ਹੁਣ ਮੇਰੇ ਹਿਸਾਬ ਨਾਲ। ਬਾਕੀ ਪਤਾ ਨਹੀਂ, ਕਿਉਂਕਿ ਆਪਾਂ ਕਦੇ ਬੇਲਰ ਬੁਲਰ ਵਾਲਾ ਕੰਮ ਕਰਿਆ ਨਹੀਂ ਹੈ ਨਾ। ਪਰ ਪਾਣੀ ਖੜਾ ਇਹਦੇ 'ਚ ਬਹੁਤ ਜ਼ਿਆਦਾ, ਦਿਖਦਾ ਹੀ ਹੋਣਾ ਪਾਣੀ ਖੜਾ ਹੈ ਨਾ। ਬਾਕੀ ਚਲੋ ਕਿਆ ਕਰ ਸਕਦੇ ਆ ਨਾ ਆਪਾਂ। ਚਲੋ ਠੀਕ ਹੈ ਜੀ, ਇਸੇ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and, ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਝ ਨਿਊ ਨਿਊ ਜਿਹਾ। ਠੀਕ ਹੈ ਜੀ।